ਉਹ ਪਵਿੱਤਰ ਧਰਤੀ ਜਿਸ ਅਸਥਾਨ ਨੂੰ ਪੰਜ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਖਡੂਰ ਸਾਹਿਬ ਦੇ ਲੋਕਾਂ ਦੁਆਰਾ ਪਿੰਡ ਵਿੱਚੋਂ ਕਿਉਂ ਕੱਢ ਦਿੱਤਾ ਗਿਆ ਤੇ ਕਿਸ ਦੇ ਕਹਿਣ ਤੇ ਕੱਢ ਦਿੱਤਾ ਗਿਆ? ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਸਥਾਨ ਉੱਪਰ ਕਿਸ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰਬਾਣੀ ਦੇ ਤਿੰਨ ਸ਼ਬਦ ਉਚਾਰਨ ਕੀਤੇ? ਉਹ ਸ਼ਬਦ ਕਿਹੜੇ ਸੀ? ਨਹੀਂ ਜਾਣਦੇ ਤਾਂ ਜਾਣ ਜਾਓਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਤੇ ਇਸ ਸਥਾਨ ਦੇ ਉੱਪਰ ਅੱਠ ਨੁਕਰਾਂ ਵਾਲਾ ਸਰੋਵਰ ਹੀ ਕਿਉਂ ਉਸਾਰਿਆ ਗਿਆ, ਉਸ ਦੇ ਪਿੱਛੇ ਕੀ ਕਾਰਨ ਸੀ ਤੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ ਕਿਹੜੇ-ਕਿਹੜੇ ਦੁੱਖ ਬਿਮਾਰੀਆਂ ਦੂਰ ਹੁੰਦੀਆਂ ਨੇ ਤੇ ਗੁਰੂ ਸਾਹਿਬਾਂ ਨੇ ਇਸ ਸਰੋਵਰ ਨੂੰ ਹੋਰ ਕੀ ਕੀ ਵਰ ਦਿੱਤੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਪਾਂ ਜਾਣਾਂਗੇ ਜੀ ਇਸ ਵੀਡੀਓ ਦੇ ਵਿੱਚ। ਵੀਡੀਓ ਸਾਡੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਤੇ ਜਿਵੇਂ ਕਿ ਤੁਹਾਨੂੰ ਸਾਡੀ ਵੀਡੀਓ ਦੀ ਹਮੇਸ਼ਾ ਹੀ ਵੇਟ ਰਹਿੰਦੀ ਹੈ, ਉਦਾਂ ਹੀ ਸਾਨੂੰ ਵੀ ਤੁਹਾਡੇ ਵੱਲੋਂ ਇੱਕ ਨਿੱਕੇ ਤੇ ਪਿਆਰੇ ਜਿਹੇ ਕਮੈਂਟ ਦੀ ਵੇਟ ਰਹਿੰਦੀ ਹੈ ਹਮੇਸ਼ਾ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਉਮੀਦ ਕਰਦੇ ਹਾਂ ਸਬਸਕ੍ਰਾਈਬ ਬਟਨ ਤਾਂ ਤੁਸੀਂ ਦੱਬ ਹੀ ਲਿਆ ਹੋਵੇਗਾ। ਕੀ ਗੱਲ ਕਰ ਰਹੇ ਹੋ, ਨਹੀਂ ਦਬਾਇਆ? ਦਬਾਓ ਯਾਰ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਉਸ ਗੁਰੂ ਘਰ, ਜਿਸ ਗੁਰੂ ਘਰ ਦੇ ਇਤਿਹਾਸ ਵਿੱਚੋਂ ਆਪਾਂ ਨੂੰ ਸਾਰੇ ਹੀ ਸਵਾਲਾਂ ਦੇ ਜਵਾਬ ਮਿਲਣਗੇ। ਤੇ ਆਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਗੁਰੂ ਘਰ ਤੇ ਨਾਲੇ ਸਾਰਾ ਹੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ ਤੇ ਫਿਰ ਇਸ ਗੁਰੂ ਘਰ ਦੀ ਲੋਕੇਸ਼ਨ ਬਾਰੇ ਤੁਹਾਨੂੰ ਦੱਸਾਂਗੇ ਕਿ ਇਹ ਗੁਰਦੁਆਰਾ ਸਾਹਿਬ ਕਿਹੜੇ ਪਿੰਡ ਤੇ ਕਿਹੜੇ ਜ਼ਿਲ੍ਹੇ ਵਿੱਚ ਸੁਸ਼ੋਭਿਤ ਹੈ। ਭਲੀ ਸੁਹਾਵੀ ਛਾਪੜੀ ਜਾ ਮਹਿ ਗੁਣ ਗਾਏ। ਸੰਗਤ ਜੀ, ਇਸ ਪਵਿੱਤਰ ਧਰਤੀ ਨੂੰ ਪੰਜ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ। ਜਦ ਸ੍ਰੀ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ, ਉਸ ਵੇਲੇ ਖਡੂਰ ਸਾਹਿਬ ਵਿੱਚ ਇੱਕ ਤਪਾ ਸ਼ਿਵਨਾਥ ਨਾਂ ਦਾ ਸਾਧੂ ਰਹਿੰਦਾ ਸੀ। ਉਹ ਸਦਾ ਹੀ ਗੁਰੂ ਜੀ ਦਾ ਪ੍ਰਤਾਪ ਵੇਖ ਕੇ ਈਰਖਾ ਦੀ ਅੱਗ ਵਿੱਚ ਸੜਦਾ ਰਹਿੰਦਾ ਅਤੇ ਗੁਰੂ ਜੀ ਨੂੰ ਖਡੂਰ ਸਾਹਿਬ ਵਿੱਚੋਂ ਕਢਵਾ ਦੇਣ ਦੀਆਂ ਸਕੀਮਾਂ ਸੋਚਦਾ ਰਹਿੰਦਾ। ਇਸ ਦੌਰਾਨ ਬਹੁਤ ਹੀ ਭਿਆਨਕ ਔੜ ਲੱਗੀ ਅਤੇ ਕਈ ਸਾਲ ਸੰਗਤ ਜੀ ਮੀਂਹ ਨਾ ਪਿਆ। ਸ਼ਿਵਨਾਥ ਨੇ ਖਡੂਰ ਸਾਹਿਬ ਦੇ ਲੋਕਾਂ ਨੂੰ ਭੜਕਾਇਆ ਅਤੇ ਮੀਂਹ ਨਾ ਪੈਣ ਦਾ ਕਾਰਨ ਗੁਰੂ ਅੰਗਦ ਦੇਵ ਜੀ ਨੂੰ ਦੱਸਿਆ ਕਿ ਇਹ ਗ੍ਰਸਤੀ ਖੱਤਰੀ ਗੱਦੀ ਲਾ ਕੇ ਗੁਰੂ ਬਣ ਬੈਠਾ ਹੈ ਅਤੇ ਆਪਣੀ ਪੂਜਾ ਕਰਵਾਉਂਦਾ ਹੈ, ਇਸ ਕਰਕੇ ਮੀਂਹ ਨਹੀਂ ਪੈਂਦਾ, ਇਸ ਨੂੰ ਪਿੰਡੋਂ ਕੱਢ ਦਿਓ, ਮੀਂਹ ਮੈਂ ਪਿਆ ਪਵਾ ਦਿਆਂਗਾ।
ਸੋ ਲੋਕਾਂ ਨੇ ਤਪੇ ਦੇ ਕਹਿਣ ਤੇ ਗੁਰੂ ਸਾਹਿਬ ਜੀ ਨੂੰ ਖਡੂਰ ਸਾਹਿਬ ਛੱਡ ਕੇ ਜਾਣ ਵਾਸਤੇ ਕਿਹਾ। ਗੁਰੂ ਜੀ ਸੰਗਤਾਂ ਸਮੇਤ ਸਾਰਾ ਸਮਾਨ ਲੈ ਕੇ ਇਸ ਅਸਥਾਨ, ਜੋ ਇਸ ਸਮੇਂ ਖਾਨ ਰਜਾਦੇ ਦੇ ਥੇਹ ਵਜੋਂ ਜਾਣੀ ਜਾਂਦੀ ਸੀ, ਇੱਥੇ ਆਣ ਬਿਰਾਜਮਾਨ ਹੋਏ। ਸੰਗਤ ਜੀ, ਜਿਸ ਅਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਅਸਥਾਨ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਆਏ ਸੀ। ਇੱਥੇ ਆਣ ਬਿਰਾਜਮਾਨ ਹੋਏ। ਭਾਈ ਅਮਰਦਾਸ ਜੀ ਜੋ ਕਿਸੇ ਕਾਰਨ ਕਰਕੇ ਖਡੂਰ ਸਾਹਿਬ ਤੋਂ ਬਾਹਰ ਗਏ ਹੋਏ ਸੀ, ਵਾਪਸ ਆਏ। ਗੁਰੂ ਜੀ ਦਾ ਡੇਰਾ ਖਾਲੀ ਵੇਖ ਕੇ ਪਿੰਡ ਦੀਆਂ ਲੋਕਾਂ ਕੋਲੋਂ ਗੁਰੂ ਜੀ ਬਾਰੇ ਪੁੱਛਿਆ ਤਾਂ ਲੋਕਾਂ ਨੇ ਤਪੇ ਵਾਲੀ ਸਾਰੀ ਵਾਰਤਾ ਕਹਿ ਸੁਣਾਈ। ਭਾਈ ਅਮਰਦਾਸ ਜੀ ਦੇ ਕਹਿਣ ਤੇ ਜੋ ਤਪੇ ਵਾਪਰਿਆ, ਉਹ ਇਤਿਹਾਸ ਵਿੱਚ ਦਰਜ ਹੈ। ਭਾਈ ਅਮਰਦਾਸ ਜੀ ਖਡੂਰ ਸਾਹਿਬ ਦੀਆਂ ਸੰਗਤਾਂ ਨਾਲ ਗੁਰੂ ਜੀ ਨੂੰ ਖਡੂਰ ਸਾਹਿਬ ਲੈ ਜਾਣ ਵਾਸਤੇ ਇਸ ਅਸਥਾਨ ਤੇ ਆਏ। ਵਾਪਸ ਚੱਲਣ ਸਮੇਂ ਖਾਨ ਰਜਾਦੇ ਦੇ ਕਹਿਣ ਤੇ ਗੁਰੂ ਜੀ ਭਾਈ ਦਾਦੂ ਜੀ ਨੂੰ ਇਸ ਸਥਾਨ ਤੇ ਛੱਡ ਗਏ। ਵਾਪਸ ਜਾਣ ਸਮੇਂ ਪਿੰਡ ਭੈਰੋਪੁਰ ਵਿਖੇ ਭਾਈ ਖੀਓ ਭੱਲੇ ਦੇ ਘਰ ਪ੍ਰਸ਼ਾਦਾ ਛਕਿਆ ਅਤੇ ਭਾਈ ਖੀਓ ਭੱਲੇ ਨੂੰ ਸੰਤਾਨ ਪ੍ਰਾਪਤੀ ਦੇ ਬਚਨ ਕਹੇ ਅਤੇ ਗੁਰੂ ਜੀ ਖਡੂਰ ਸਾਹਿਬ ਵਾਪਸ ਆਣ ਬਿਰਾਜੇ। ਗੁਰੂ ਅਰਜਨ ਦੇਵ ਜੀ ਜਦੋਂ ਤਰਨਤਾਰਨ ਸਾਹਿਬ ਦੀ ਸੇਵਾ ਕਰਵਾ ਰਹੇ ਸਨ, ਇੱਕ ਦਿਨ ਤਰਨਤਾਰਨ ਤੋਂ ਗੋਇੰਦਵਾਲ ਸਾਹਿਬ ਨੂੰ ਆ ਰਹੇ ਸਨ। ਖਾਨ ਰਜਾਦੇ ਕੋਲ ਪਹੁੰਚੇ ਤਾਂ ਮੀਂਹ ਹਨੇਰੀ ਆ ਗਈ। ਖਾਨ ਰਜਾਦੇ ਦੇ ਰਹਿਣ ਵਾਲਿਆਂ ਨੇ ਗੁਰੂ ਜੀ ਨੂੰ ਰੁਕਣ ਵਾਸਤੇ ਜਗ੍ਹਾ ਨਾ ਦਿੱਤੀ। ਇਸ ਦੌਰਾਨ ਪਿੰਡ ਭੈਰੋਪੁਰ ਦੇ ਖੀਓ ਭੱਲੇ ਨੂੰ ਸੰਤਾਨ ਦੇ ਬਚਨ ਕਹੇ ਸਨ। ਭਾਈ ਖੀਓ ਭੱਲੇ ਦਾ ਪੁੱਤਰ ਭਾਈ ਹੈਮਾ ਜੀ, ਜੋ ਭਾਈ ਦਾਦੂ ਜੀ ਤੋਂ ਪਿੱਛੋਂ ਇਸ ਅਸਥਾਨ ਦੀ ਸੇਵਾ ਕਰ ਰਿਹਾ ਸੀ, ਉਸ ਨਾਲ ਗੁਰੂ ਜੀ ਦਾ ਮਿਲਾਪ ਹੋਇਆ। ਗੁਰੂ ਅਰਜਨ ਦੇਵ ਜੀ ਨੇ ਭਾਈ ਹੇਮੇ ਦੀ ਸੇਵਾ ਤੇ ਸਿਮਰਨ ਨੂੰ ਮੁੱਖ ਰੱਖ ਕੇ ਇਸ ਅਸਥਾਨ ਤੇ ਤਿੰਨ ਸ਼ਬਦ ਗੁਰਬਾਣੀ ਦੇ ਉਚਾਰਨ ਕੀਤੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਪੰਜ ਤੇ ਜਿੱਥੈ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ ਅਤੇ ਅੰਗ ਸੱਤ ਸੌ ਸੱਤ ਤੇ ਜੈਤਸਰੀ ਦੀ ਵਾਰ ਵਿੱਚ ਪੌੜੀ ਦੇ ਰੂਪ ਵਿੱਚ ਦਰਜ ਹੈ। ਬਸਤਾ ਟੂਟੀ ਚੌਂਪੜੀ ਚੀਰ ਸਭ ਛਿੰਨਾ ਅਤੇ ਅੰਗ ਸੱਤ ਸੌ ਪੰਤਾਲੀ ਤੇ ਭਲੀ ਸੁਹਾਵੀ ਛਾਪੜੀ ਜਹ ਮਹਿ ਗੁਣ ਗਾਏ ਸ਼ਬਦ ਸੁਸ਼ੋਭਿਤ ਹਨ। ਖੂਹ ਵਾਲੇ ਅਸਥਾਨ ਤੋਂ ਜਲ ਪ੍ਰਗਟ ਕੀਤਾ ਅਤੇ ਕਦੀ ਵੀ ਖਤਮ ਨਹੀਂ ਹੋਵੇਗਾ ਦੇ ਬਚਨ ਕਹੇ ਅਤੇ ਬਚਨ ਕੀਤਾ ਕਿ ਜੋ ਵੀ ਬੀਬੀ ਅਠਾਰਾਂ ਦੇ ਰੋਗ ਤੋਂ ਪੀੜਤ ਹੋਵੇਗੀ, ਉਹ ਅੱਠ ਐਤਵਾਰ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇਗੀ, ਉਸ ਦਾ ਇਹ ਰੋਗ ਦੂਰ ਹੋ ਜਾਵੇਗਾ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਬਣੇ, ਉਹ ਆਪਣੇ ਕਸ਼ਮੀਰ ਦੇ ਦੌਰੇ ਲਾਹੌਰ ਤੋਂ ਹੁੰਦੇ ਹੋਏ ਸਰਹਾਲੀ ਸਾਹਿਬ, ਚੋਹਲਾ ਸਾਹਿਬ ਤੋਂ ਹੁੰਦੇ ਹੋਏ ਇਸ ਅਸਥਾਨ ਤੇ ਪਹੁੰਚੇ। ਗੁਰੂ ਅਰਜਨ ਦੇਵ ਜੀ ਵੱਲੋਂ ਕਹੇ ਗਏ ਬਚਨ ਦੁਬਾਰਾ ਦੁਹਰਾਏ ਅਤੇ ਇਸ ਜਗ੍ਹਾ ਤੋਂ ਜਲ ਪ੍ਰਗਟ ਕੀਤਾ।
ਉਸ ਅਸਥਾਨ ਤੇ ਖੂਹ ਸਾਹਿਬ ਲਗਵਾਉਣ ਦੀ ਸੇਵਾ ਆਰੰਭ ਕੀਤੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦ ਗੁਰਗੱਦੀ ਤੇ ਬਿਰਾਜਮਾਨ ਹੋਏ ਤਾਂ ਮੱਖਣ ਸ਼ਾਹ ਲੁਬਾਣੇ ਦੇ ਨਾਲ ਇਸ ਅਸਥਾਨ ਤੇ ਆਏ। ਸੰਨ ਉੱਨੀ ਸੌ ਛਿਆਹਠ ਵਿੱਚ ਇਸ ਅਸਥਾਨ ਦੀ ਸੇਵਾ ਸੰਤ ਬਾਬਾ ਦੀਵਾਨ ਸਿੰਘ ਜੀ, ਸੰਤ ਬਾਬਾ ਖਜਾਨ ਸਿੰਘ ਜੀ ਨੇ ਸੰਭਾਲੀ। ਸੰਤਾਂ ਨੇ ਪੁਰਾਣੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਇੱਕ ਖੁੱਲ੍ਹਾ ਅਤੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਵਾਇਆ, ਸਰੋਵਰ ਦੀ ਸੇਵਾ ਕਰਵਾਈ ਅਤੇ ਆਲੀਸ਼ਾਨ ਡੇਰਾ ਬਣਵਾਇਆ। ਸੰਤ ਬਾਬਾ ਦੀਵਾਨ ਸੰਤ ਖਜਾਨ ਸਿੰਘ ਜੀ ਨੇ ਸੱਚਖੰਡ ਜਾਣ ਤੋਂ ਸੰਤਾਂ ਦਾ ਅੰਗੀਠਾ ਸਾਹਿਬ ਡੇਰੇ ਵਿੱਚ ਹੀ ਬਣਿਆ ਹੋਇਆ ਹੈ। ਸੰਤਾਂ ਦੇ ਸੱਚਖੰਡ ਜਾਣ ਪਿੱਛੋਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਤਾਂ ਦੇ ਭਤੀਜੇ ਸੰਤ ਬਾਬਾ ਬਚਨ ਸਿੰਘ ਨੇ ਸੰਭਾਲੀ ਤੇ ਬਾਬਾ ਬਚਨ ਸਿੰਘ ਜੀ ਦੇ ਸੱਚਖੰਡ ਜਾਣ ਪਿੱਛੋਂ ਸੰਤ ਬਾਬਾ ਦੀਵਾਨ ਸਿੰਘ ਜੀ, ਸੰਤ ਬਾਬਾ ਖਜਾਨ ਸਿੰਘ ਜੀ ਦੇ ਭਾਂਜੇ ਸੰਤ ਬਾਬਾ ਸੰਤ ਬਾਬਾ ਸਰਦਾਰਾ ਸਿੰਘ ਜੀ ਦੇ ਸੱਚਖੰਡ ਜਾਣ ਪਿੱਛੋਂ ਮੌਜੂਦਾ ਸਮੇਂ ਦੌਰਾਨ ਗੁਰਦੁਆਰਾ ਸਾਹਿਬ ਦੀ ਸੇਵਾ ਸੰਤ ਬਾਬਾ ਸਰਦਾਰਾ ਸਿੰਘ ਜੀ ਦੀ ਪਤਨੀ ਮਾਤਾ ਸਰਬਜੀਤ ਕੌਰ ਜੀ ਕਰਵਾ ਰਹੇ ਹਨ ਅਤੇ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰ ਰਹੀਆਂ ਹਨ। ਤੇ ਇਹ ਸੀ ਸੰਗਤ ਜੀ ਇਸ ਅਸਥਾਨ ਦਾ ਇਤਿਹਾਸ, ਤੇ ਤੁਹਾਨੂੰ ਵੀ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਪਰ ਇਸ ਅਸਥਾਨ ਦੇ ਉੱਪਰ ਸਰੋਵਰ ਅੱਠ ਨੁੱਕਰਾਂ ਵਾਲਾ ਹੀ ਕਿਉਂ ਬਣਾਇਆ ਗਿਆ, ਉਸ ਪਿੱਛੇ ਕੀ ਇਤਿਹਾਸ ਹੈ? ਸੰਗਤ ਜੀ, ਇਸ ਜਗ੍ਹਾ ਤੇ ਜਦੋਂ ਗੁਰੂ ਅਰਜਨ ਦੇਵ ਜੀ ਨੇ ਚਰਨ ਪਾਏ, ਉਸ ਸਮੇਂ ਇੱਥੇ ਪਾਣੀ ਦੀ ਬਹੁਤ ਘਾਟ ਸੀ। ਇੱਕ ਛੱਪੜੀ ਜੋ ਸੁੱਕ ਚੁੱਕੀ ਸੀ, ਸੰਗਤਾਂ ਦੇ ਕਹਿਣ ਤੇ ਗੁਰੂ ਜੀ ਨੇ ਛੱਪੜੀ 'ਚੋਂ ਇੱਕ ਢੀਮ ਪੁੱਟੀ ਤੇ ਜਲ ਪ੍ਰਗਟ ਹੋ ਗਿਆ। ਕੁਦਰਤੀ ਤੌਰ ਤੇ ਢੀਮ ਅੱਠ ਨੁੱਕਰਾਂ ਦੇ ਆਕਾਰ ਵਿੱਚ ਪੁੱਟੀ ਗਈ ਅਤੇ ਗੁਰੂ ਜੀ ਨੇ ਇੱਥੇ ਇਸ਼ਨਾਨ ਕਰਨ ਤੇ ਅਠਰਾ ਦੀ ਬਿਮਾਰੀ ਦੂਰ ਹੋਣ ਤੇ ਬੱਚਾ ਪ੍ਰਾਪਤੀ ਦਾ ਵਰ ਦਿੱਤਾ। ਸਮੇਂ ਨਾਲ ਛੇਵੀਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਜਗ੍ਹਾ ਤੇ ਅੱਠ ਨੁੱਕਰਾਂ ਖੂਹ ਪੱਕੀਆਂ ਇੱਟਾਂ ਦਾ ਤਿਆਰ ਕਰਵਾਇਆ ਅਤੇ ਅਨੇਕਾਂ ਵਰ ਦਿੱਤੇ। ਸਮੇਂ ਅਨੁਸਾਰ ਸੰਤਾਂ ਨੇ ਇਸ ਜਗ੍ਹਾ ਤੇ ਅੱਠ ਨੁੱਕਰਾ ਸਰੋਵਰ ਤਿਆਰ ਕਰਕੇ ਖੂਹ ਦਾ ਜਲ ਸਰੋਵਰ ਵਿੱਚ ਪੈਦਾ ਕਰ ਦਿੱਤਾ। ਦੂਰੋਂ ਦੂਰੋਂ ਸੰਗਤਾਂ ਸਰੋਵਰ ਵਿੱਚ ਇਸ਼ਨਾਨ ਕਰਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਤੇ ਸੰਗਤ ਜੀ, ਇਹ ਸੀ ਅੱਠ ਨੁੱਕਰਾਂ ਵਾਲਾ ਸਰੋਵਰ ਉਸਾਰਨ ਦੇ ਪਿੱਛੇ ਇਤਿਹਾਸ, ਜੋ ਆਪਾਂ ਤੁਹਾਡੇ ਨਾਲ ਸਾਂਝ ਸਾਂਝ ਪਾਈ ਹੈ। ਤੇ ਸੰਗਤ ਜੀ, ਵੀਡੀਓ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਿੱਖ ਇਤਿਹਾਸ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੰਗਤ ਜੀ, ਜੇ ਆਪਾਂ ਇਸ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਗੁਰਦੁਆਰਾ ਸਾਹਿਬ ਜਦੋਂ ਆਪਾਂ ਗੋਇੰਦਵਾਲ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਹੀ ਪਿੰਡ ਖਾਨ ਛਾਬੜੀ ਪੈਂਦਾ ਹੈ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸੁਸ਼ੋਭਿਤ ਹੈ। ਜਦੋਂ ਵੀ ਤੁਸੀਂ ਇਸ ਸਾਈਡ ਨੂੰ ਜਾਓ ਤਾਂ ਦਰਸ਼ਨ ਮੇਲੇ ਜ਼ਰੂਰ ਕਰੋ ਜੀ। ਬਹੁਤ ਹੀ ਵਧੀਆ ਸਥਾਨ ਬਣਿਆ ਹੋਇਆ ਹੈ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੈ। ਤਾਂ ਆਸ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।